ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ, ਸਟਾਰਟ ਕਰਨ ਲੱਗੇ ਆ। ਸਟਾਰਟ ਨੂੰ ਕੀ ਸੈਲਫ ਮਾਰਨੀ। ਤੇ ਟਾਈਮ ਆ ਜਿਹੜਾ 6 ਵੱਜ ਗਏ। ਰੋਜ਼ ਹੀ ਸ਼ਾਮ ਨੂੰ ਵਲੌਗ ਸ਼ੁਰੂ ਹੁੰਦਾ, ਰੋਜ਼ ਹੀ। ਕੱਲ ਵੀ ਸ਼ਾਮ ਨੂੰ ਕਰਿਆ ਤੇ ਅੱਜ ਕੱਲ 4 ਵਜੇ ਕਰ ਲਿਆ ਸੀ ਸ਼ਾਇਦ, ਅੱਜ ਤਾਂ 6 ਹੀ ਵੱਜ ਗਏ। ਅੱਜ ਮੈਂ ਕੰਮ ਲੱਗੀ ਰਹੀ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਸਾਉਣ ਚੜ੍ਹਨ ਵਾਲਾ ਹਨਾ, ਥੋੜ੍ਹਾ ਜਿਹਾ ਸਫਾਈਆਂ ਕਰਨ ਵਾਲੀਆਂ ਸੀ। ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਵੀ ਸਫਾਈਆਂ ਵੀ ਨਹੀਂ ਹੋਈਆਂ ਚੰਗੀ ਤਰ੍ਹਾਂ ਹਨਾ, ਵੀ ਆਪਾਂ ਖੇਤ 'ਚ ਕੰਮ ਕਰਦੇ ਰਹੇ, ਘਰੇ ਸਫਾਈ ਨਹੀਂ ਹੋਈਗੀ ਚੰਗੀ ਤਰ੍ਹਾਂ, ਝਾੜੂ ਪੋਚਾ ਹੀ ਹੁੰਦਾ ਸੀ, ਡੀਪ ਕਲੀਨਿੰਗ ਨਹੀਂ ਸੀ ਹੁੰਦੀ ਹਨਾ। ਤੇ ਅੱਜ ਮੈਂ ਲੱਗੀ ਰਹੀ। ਕੱਲ ਮੈਂ ਇੱਧਰਲਾ ਕਮਰਾ ਕਰਿਆ ਸੀ, ਆਹ ਜਿਹੜਾ ਜਿੱਥੇ ਮੈਂ ਬੈਠੀ ਆ। ਤੇ ਵੈਸੇ ਸਾਡੇ ਉੱਦਾਂ ਜਾਲੇ ਜੂਲੇ ਜੇ ਤਾਂ ਘੱਟ ਲੱਗਦੇ ਆ, ਪਤਾ ਨਹੀਂ ਤਾਂ ਲਾ ਦਈਦੇ ਆ ਹਨਾ। ਤੇ ਥੋੜ੍ਹੀ ਜਿਹੀ ਮਿੱਟੀ ਖੇਤਾਂ ਕਰਕੇ ਆ ਜਾਂਦੀ ਆ। ਤੇ ਡਸਟਿੰਗ ਜੀ ਕਰਨ ਵਾਲੀ ਸੀਗੀ, ਉਹ ਕਰਤੀ, ਜਿੰਨੀ ਕੁ ਵੀ ਹੋਈ ਉਨੀ ਕਰਤੀ, ਜਾਣੀ ਜ਼ਿਆਦਾ ਵੀ ਨਹੀਂ ਵੀ ਐਂ ਕਹਾਂ ਮੈਂ ਵੀ ਮੈਂ ਡੀਪ ਕਲੀਨਿੰਗ ਕਰੀ, ਉਹ ਨਹੀਂ ਕਰੀ ਹੈਗੀ। ਉਹ ਤਾਂ ਗਾਹਾਂ ਦੇਖਾਂਗੇ, ਗਾਹਾਂ ਅਕਤੂਬਰ ਦੇ ਮਹੀਨੇ ਕਰਾਂਗੇ ਜਾ ਕੇ ਡੀਪ ਕਲੀਨਿੰਗ ਤਾਂ ਹਨਾ। ਵੈਸੇ ਰੋਜ਼ ਹੋ ਜਾਂਦੀ ਆ। ਤੇ ਸਾਡੇ ਬੈੱਡ ਵੀ ਕੰਧਾਂ ਤੋਂ ਥੋੜ੍ਹੇ ਥੋੜ੍ਹੇ ਮੂਹਰੇ ਹੀ ਨੇ, ਨਾਲ ਨਹੀਂ ਲੱਗੇ, ਉੱਥੇ ਵੀ ਸਫਾਈ ਹੋ ਜਾਂਦੀ ਆ। ਤੇ ਅਲਮਾਰੀਆਂ ਮੈਂ ਇੱਧਰ ਉੱਧਰ ਕਰਕੇ ਮੈਂ ਉਹ ਕਰਤਾ ਹਨਾ, ਸਾਫ਼ ਕਰਤਾ। ਹੋਰ ਤੁਸੀਂ ਦੱਸੋ, ਕਰ ਲਈ ਸਾਉਣ ਮਹੀਨੇ ਦੀ ਤਿਆਰੀ ਸਾਰੀਆਂ ਭੈਣਾਂ ਨੇ? ਕਰ ਲਏ ਘਰ ਘੁਰ ਸਾਫ਼ ਚੰਗੀ ਤਰ੍ਹਾਂ? ਤੁਸੀਂ ਤਾਂ ਮੇਰੇ ਖਿਆਲ ਨਾਲ ਡੀਪ ਕਲੀਨਿੰਗ ਕਰਤੀ ਹੋਣੀ ਆ ਹਨਾ। ਪਰ ਗਰਮੀ ਬਹੁਤ ਆ, ਡੀਪ ਕਲੀਨਿੰਗ ਹੁੰਦੀ ਨਹੀਂਗੀ। ਜਦੋਂ ਮੇਰੇ ਤੋਂ ਨਹੀਂ ਹੋਈ ਹੈਗੀ, ਮੈਨੂੰ ਲੱਗਦਾ ਕਿਸੇ ਤੋਂ ਵੀ ਨਹੀਂ ਹੋਈ ਹੋਣੀ। ਠੀਕ ਹੈ ਜੀ। ਤੇ ਮੈਂ ਤੁਹਾਨੂੰ ਪਤਾ ਸਾਰਾ ਦਿਨ ਕੰਮ ਕਰਦੀ ਰਹੀ, ਕਰਦੀ ਰਹੀ, ਹੁਣ ਮੇਰਾ ਪੈਰ 'ਚ ਦਰਦ ਹੁੰਦਾ, ਪਤਾ ਨਹੀਂ ਕੀ ਹੋਇਆ ਦੇ ਲੋਕ ਰੋਜ਼ ਵੀ ਮਤਲਬ ਕੁਛ ਨਾ ਕੁਛ ਹੋਇਆ ਰਹਿੰਦਾ। ਅੱਜ ਹੁਣ ਮੇਰਾ ਪੈਰ ਤੇ ਸੋਜ ਜੀ ਵੀ ਆ ਗਈ ਤੇ ਦੁਖਦਾ ਵੀ ਆ ਇਹ। ਚਲ ਆਪੇ ਹਟ ਜੂਗਾ, ਤੇਲ ਮਲਿਆ ਇਹਦੇ ਤੇ, ਬਿਜਲੀ ਦਾ ਤੇਲ ਮਲਤਾ। ਤੇ ਹੁਣ ਮੈਂ ਨਹਾ ਨੂਹ ਕੇ ਆਈ ਆ ਤੇ ਹਾਲੇ ਵੀ ਮੇਰੇ ਕੱਪੜੇ ਪਏ ਨੇ ਫੋਲਡ ਕਰਨ ਵਾਲੇ। ਇਹ ਸਾਰਿਆਂ ਦੇ ਕੋਲ ਹੀ ਆਏ ਹੁੰਦਾ ਵੀ ਪਾਉਣ ਲੱਗੇ ਕੋਈ ਸੂਟ ਨਹੀਂ ਹੁੰਦਾ ਤੇ ਉੱਦਾਂ ਸੂਟ ਹੀ ਸੂਟ ਪਏ ਨੇ। ਜਦ ਮੈਂ ਪਾਉਣ ਵੇਲੇ ਸੋਚਦੀ ਹਾਂ ਮੈਂ ਕਿਹੜਾ ਸੂਟ ਪਾਵਾਂ, ਮੈਨੂੰ ਕੋਈ ਸੂਟ ਨਹੀਂ ਨਜ਼ਰ ਆਊਗਾ ਤੇ ਉੱਦਾਂ ਬਥੇਰੇ ਪਏ ਹੋਣਗੇ ਕੱਚਰ ਬੀਡਰ ਜਿਹਾ। ਮੇਰਾ ਜੀ ਕਰਦਾ ਇਹਨਾਂ ਨੂੰ ਸਾਰਿਆਂ ਨੂੰ ਸਿੱਟਦਾ। ਤੁਹਾਡਾ ਵੀ ਭੈਣੇ ਮਨ ਅੱਕ ਜਾਂਦਾ? ਮੇਰਾ ਤਾਂ ਮਨ ਅੱਕਿਆ ਪਿਆ। ਪਰ ਪੈਂਦੇ ਵੀ ਨਹੀਂ, ਜੇ ਆਪਾਂ ਕਹੀਏ ਨਵੇਂ ਘਰੇ ਪਾ ਲਾਂਗੇ, ਉਹ ਪੈਂਦੇ ਨਹੀਂ ਹੈਗੇ। ਫਿਰ ਗਰਮੀ ਲੱਗਦੀ ਆ, ਕਿਚਨ 'ਚ ਖੜਿਆ ਨਹੀਂ ਜਾਂਦਾ, ਕੰਮ ਨਹੀਂ ਹੁੰਦਾ ਹੈਗਾ ਨਵੇਂ ਪਾ ਕੇ ਹਨਾ। ਫੇਰ ਜੀ ਕਰਦਾ ਵੀ ਕੋਈ ਘਸਿਆ ਜਿਹਾ ਹੋਵੇ। ਵੀ ਹੁਣ ਕੀ ਕਰੀਏ, ਮਜਬੂਰੀ ਆ ਹਨਾ, ਪਾਉਣੇ ਵੀ ਪੈਂਦੇ ਆ, ਪਾਉਣੇ ਵੀ ਪੈਂਦੇ ਆ। ਤੇ ਉਹ ਲੱਗੇ ਸੀਗੇ ਪਤਾ ਨਹੀਂ ਧਾਰ ਚੋਣ, ਜਿਹਾ ਇੱਥੇ ਬੈਠਾ ਸੀਗਾ, ਪੜ੍ਹਦਾ ਸੀਗਾ, ਉਹਦੀ ਵੀ ਕੱਲ ਕੋਈ ਐਕਟੀਵਿਟੀ ਆ, ਉਹਨੇ ਵੀ ਸਮਾਨ ਜਿਹਾ ਮੰਗਾਇਆ ਆਪਦਾ, ਉਹ ਜਾ ਕੇ ਆਏ ਨੇ ਹੁਣ ਦੋਰਾਹੇ, ਉਹਨੂੰ ਲਿਆ ਕੇ ਦਿੱਤਾ ਸਮਾਨ। ਇਹ ਵੀ ਇੱਕ ਸਕੂਲਾਂ ਵਾਲਿਆਂ ਦੇ ਪੰਗੇ ਨੇ, ਕੱਲ ਉਹਨੇ ਸ਼ਾਇਦ ਯੂਨੀਫਾਰਮ ਵੀ ਦੂਜੀ ਪਾ ਕੇ ਜਾਣੀ ਆ। ਹਾਏ ਰੱਬਾ।
ਤੇ ਦਾਲ ਅੱਜ ਆਪਣੇ ਕੋਲ ਥੋੜ੍ਹੀ ਜਿਹੀ ਪਈ ਆ, ਕੱਲ੍ਹ ਵਾਲੀ ਜਿਹੜੀ ਆਪਾਂ ਬਣਾਈ ਸੀਗੀ। ਕੌਣ ਖਾਂਦਾ ਇੰਨੀ ਦਾਲ? ਵੈਸੇ ਦਾਲ ਸਵਾਦ ਬਹੁਤ ਬਣੀ ਸੀ, ਥੋੜ੍ਹੀ ਜਿਹੀ ਹੈਗੀ ਆ, ਚਲ ਸਾਰ ਲਾਂਗੇ, ਸਵੇਰੇ ਸਾਜਰੇ ਕੁਛ ਬਣਾ ਲਾਂਗੇ, ਹੁਣ ਸਾਰ ਲਾਂਗੇ। ਥੋੜ੍ਹੀ ਥੋੜ੍ਹੀ ਤਾਂ ਖਾਣੀ ਆ ਸਾਰਿਆਂ ਨੇ। ਤੇ ਹੁਣ ਆਪਾਂ ਕੀ ਕਰੀਏ, ਸਮਝ ਨਹੀਂ ਲੱਗਦੀ ਕੀ ਕਰਾਂ, ਜੀ ਤਾਂ ਕਰਦਾ ਪੈ ਜਾ। ਪਹਿਲਾਂ ਕੱਪੜੇ ਕੁੱਪੜੇ ਧੋਤੇ ਕਿੰਨੇ ਹਨਾ, ਕੱਲ੍ਹ ਨਹੀਂ ਸੀ ਧੋਤੇ ਜਿਵੇਂ ਤੁਹਾਨੂੰ ਪਤਾ ਹੀ ਆ। ਤੇ ਫੇਰ ਉੱਪਰ ਸਾਰਾ ਸਾਫ਼ ਕਰਕੇ ਆਈ, ਨਾਲੇ ਮਸ਼ੀਨ 'ਚ ਕੱਪੜੇ ਪਾਏ, ਨਾਲੇ ਉੱਪਰ ਸਾਰਾ ਸਾਫ਼ ਕਰਿਆ, ਝਾੜੂ ਲਾਇਆ, ਫਿਰ ਧੋਤਾ ਸਮਾਰ ਕੇ ਸਾਰਾ ਚੰਗੀ ਤਰ੍ਹਾਂ। ਉੱਪਰ ਵੀ ਨੇਰੀਆਂ ਨਾਲ ਗੰਦਾ ਜਿਹਾ ਹੋਇਆ ਪਿਆ ਸੀਗਾ। ਉੱਦਾਂ ਚਾਹੇ ਰੋਜ਼ ਆਪਾਂ ਮੈਂ ਵੈਪਰ ਮਾਰ ਦਿੰਦੀ ਆ, ਪਰ ਫੇਰ ਵੀ ਉਹ ਗੱਲ ਨਹੀਂ ਬਣਦੀ ਹੈਗੀ। ਅੱਜ ਸਮਾਰ ਕੇ ਚੰਗੀ ਤਰ੍ਹਾਂ ਧੋਤਾ ਤੇ ਫੇਰ ਆ ਕੇ ਥੱਲੇ ਕਮਰੇ ਨੂੰ ਲੱਗੀ। ਪਹਿਲਾਂ ਸਾਰਾ ਝਾੜੂ ਪੋਚਾ ਕੀਤਾ, ਫੇਰ ਹੁਣ ਇਕੱਲੇ ਕਮਰੇ ਦਾ ਕੀਤਾ। ਵੀਡੀਓ ਮੈਂ ਬਣਾਈ ਨਹੀਂ ਹੈਗੀ। ਫਿਰ ਐਂ ਹੋ ਜਾਂਦਾ ਵੀ ਜਾਂ ਤਾਂ ਵੀਡੀਓ ਹੀ ਬਣਾਓ ਜਾਂ ਕੰਮੇ ਕਰੋ, ਧਿਆਨ ਕਦੇ ਇੱਧਰ ਕੰਮ ਕਰਨਾ ਇੱਧਰ ਕੈਮਰਾ ਰੱਖੋ, ਉੱਧਰ ਕੰਮ ਕਰਨਾ ਉੱਧਰ ਕੈਮਰਾ ਰੱਖੋ, ਫਿਰ ਕੰਮ ਲੇਟ ਹੋ ਜਾਂਦਾ। ਜੇ ਨਾਲ ਕੋਈ ਕੈਮਰਾਮੈਨ ਹੋਵੇ ਫਿਰ ਤਾਂ ਠੀਕ ਆ। ਹੁਣ ਤੁਹਾਨੂੰ ਪਤਾ ਵੀ ਮੇਰੇ ਕੋਲ ਤਾਂ ਕੋਈ ਕੈਮਰਾਮੈਨ ਹੁੰਦਾ ਨਹੀਂ ਹੈਗਾ, ਮੈਨੂੰ ਤਾਂ ਤਰਲੇ ਮਾਰ ਕੇ ਜੇ ਬਣਾਉਣੀ ਵੀ ਕੋਈ ਵੀਡੀਓ ਬਣਾਉਣੀ ਪੈਂਦੀ ਹੈ। ਨਾਲੇ ਹੈ ਹੀ ਨਹੀਂ ਸੀ ਕੋਈ ਘਰੇ ਜਿਹੜਾ ਵਿਹਲਾ ਜਿਹੜਾ ਮੇਰੀ ਕੋਈ ਵੀਡੀਓ ਬਣਾ ਦਿੰਦਾ। ਮੇਰੇ ਖਿਆਲ ਨਾਲ 3-4 ਘੰਟੇ ਤਾਂ ਜਨਰੇਟਰ ਚੱਲੀ ਗਿਆ ਸਵੇਰੇ 8 ਵਜੇ ਚਲਾਇਆ ਹੋਇਆ, ਕਿਤੇ ਜਾ ਕੇ 12 ਵਜੇ ਬੰਦ ਕਰਿਆ। ਤੇ ਮੀਂਹ ਸਾਡੇ ਪਿਆ ਨਹੀਂ ਹੈਗਾ ਚੱਜ ਨਾਲ, ਉਹੀ ਜਿਹੜਾ ਕੱਲ੍ਹ ਮਾੜੀਆਂ ਜਿਹੀਆਂ ਕਣੀਆਂ ਜੇ ਪੈ ਗਈਆਂ, ਬਸ ਛਰਾਟਾ ਜਿਹਾ ਲੱਗ ਗਿਆ, ਮੁੜ ਕੇ ਕੱਲ੍ਹ ਦੀ ਤਾਂ ਕਣੀ ਨਹੀਂ ਗਿਰੀ ਹੈਗੀ। ਤੇ ਦੇਖਦੇ ਆ ਚੱਲ ਬਾਹਰ ਜਾ ਕੇ, ਥੋੜ੍ਹੇ ਜਿਹੇ ਕੱਪੜੇ ਪਏ ਨੇ, ਇੱਥੇ ਹੀ ਪਏ ਨੇ। ਹੁਣ ਤੁਸੀਂ ਕਹਿਣਾ ਬੈੱਡ ਤੇ ਕੱਪੜੇ ਸਿੱਟੇ ਹੋਏ ਨੇ, ਮੈਂ ਨਹੀਂ ਦਿਖਾਉਂਦੀ ਤੁਹਾਨੂੰ। ਧੋਤੇ ਸਮਾਰੇ ਪਏ ਆ, ਥੋੜ੍ਹੇ ਜਿਹੇ ਫੋਲਡ ਵੀ ਕਰੇ ਹੋਏ ਨੇ ਇਹਨਾਂ ਦੇ ਵਿੱਚੋਂ। ਪੈਂਟਾਂ ਹਜ਼ਾਰ ਦੀਆਂ ਹਜ਼ਾਰ ਦੇ ਥੋੜ੍ਹੇ ਜਿਹੇ, ਹੁਣ ਤੁਹਾਨੂੰ ਦਿਖ ਜਾਣੇ ਆ, ਮੈਂ ਤੁਹਾਨੂੰ ਦਿਖਾਉਣੇ ਨਹੀਂ ਹੈਗੇ। ਉਹ ਦੀਗੇ ਮੈਂ ਇੱਧਰ ਰੱਖ ਲਏ ਸੀਗੇ, ਮੈਂ ਕਿਹਾ ਹਜ਼ਾਰ ਦਾ ਏਸੀ ਲਾਇਆ ਹੋਇਆ ਸੀ ਵੀ ਏਸੀ 'ਚ ਬੈਠ ਕੇ ਮੈਂ ਤਾਂ ਹਾਂ ਲਾ ਦੂੰਗੀ। ਆਹ ਵਾਲਾ ਕਮਰਾ ਸਾਫ਼ ਕੀਤਾ ਅੱਜ ਮੈਂ, ਕਾਪੀਰਾਈਟ ਲਿਆ ਦੂਗਾ। ਤੇ ਡੈਡੀ ਕਿੱਥੇ ਆ? ਆ ਗਏ?
ਡੈਡੀ ਬਾਹਰ।
ਕੀ ਕਰਦੇ ਆ? ਤੁਸੀਂ ਕਹਿੰਦੇ ਸੀਗੇ ਹਾਏ ਆ ਵੀਡੀਓ ਕਿੱਦਾਂ ਦੀ ਆਉਂਦੀ ਆ, ਤੁਸੀਂ ਕਹਿੰਦੇ ਸੀਗੇ ਵੀ ਜ਼ਹਿਰ ਨੂੰ ਵੀ ਚੀਜ਼ੀ ਲਿਆ ਦਿਆ ਕਰੋ, ਜ਼ਹਿਰ ਦੱਸੀ
ਹਜੇ ਤੱਕ ਨਹੀਂ ਆਈ।
ਕੋਈ ਇਹ ਹੀ ਨਹੀਂ।
ਪੈਨ ਆ ਗਿਆ।
ਪੈਨ ਆ ਗਏ ਇਹਨੂੰ, ਇੰਨੇ ਮਹਿੰਗੇ ਮਹਿੰਗੇ ਇਹਨੇ ਪੈਨ ਮੰਗਾਏ ਨੇ।
ਓਏ ਕੋਈ ਗੱਲ ਨਹੀਂ ਮੇਰਾ।
ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ। ਠੀਕ ਹੈ ਜੀ। ਤੇ ਅੱਜ ਮੈਂ ਉਹ ਵੀ ਬਣਾ ਕੇ ਰੱਖਿਆ ਸੀਗਾ ਇੱਕ ਫੇਸ ਤੇ ਲਾਉਣ ਨੂੰ, ਲਾਇਆ ਹੀ ਨਹੀਂਗਾ। ਮੈਂ ਤੁਹਾਨੂੰ ਇੱਥੇ ਲੱਭਦੀ ਸੀ, ਤੁਸੀਂ ਕਿੱਥੇ ਚੱਲ ਗਏ ਸੀ? ਲੈ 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 ਬਰਾਗੀ ਕਰਦੀ ਬਰਾਗੀ
ਫੋਨ ਲੱਕੀ ਲਾਲ।
आते हैं, आते हैं, हम धनिया लग गई।
ਧਨੀਆ ਲੱਗੀ। ਕਿਹੜੀ ਭਾਸ਼ਾ ਸੀ ਇਹ? ਹੈ ਜਵਾਕਾਂ ਵਾਂਗੂ ਕਰਦੀ ਹੈ। ਹਾਏ ਹਾਏ, ਪਾਣੀ ਦੇਖਣ ਚਲੇ ਗਏ ਹੋਣੇ ਆ ਇਹ।
ਆ ਯਾਰ ਉੱਥੋਂ ਮਿਰਚਾਂ ਤੋੜ ਕੇ ਲੈ ਕੇ ਆਉਣੇ।
ਪਾਣੀ ਤੁਰੋ ਪਾਣੀ
ਮੈਂ ਸਵੇਰੇ ਮੈਂ ਰੋਟੀ ਖਾਣ ਨੂੰ ਨਾ ਮਿਰਚਾਂ ਕਿਹਾ ਵੀ ਮੈਨੂੰ ਦੋ ਮਿਰਚਾਂ ਲਿਆ ਦੋ ਖਾਣ ਨੂੰ, ਲਾ ਕੇ ਨਹੀਂ ਦਿੱਤੀਆਂ ਮੈਨੂੰ।
ਪਾਣੀ ਤੁਰੋ ਤੋਂ ਤੱਕ ਖੜਾ।
ਪਾਣੀ ਚਾ ਤੇਰੇ ਘਰੇ ਹੁੰਦੇ ਹੁੰਦੇ ਜਨਰੇਟਰ ਚੱਲ ਗਿਆ ਸੀ?
ਉਹ
ਨਹੀਂ, ਤੈਨੂੰ ਛੱਡ ਕੇ, ਹਾਂ ਛੱਡ ਕੇ ਆ ਕੇ ਚਲਾ, ਕੱਲ ਚੱਲ ਗਿਆ ਸੀ ਤੇਰੇ ਘਰੇ ਹੁੰਦੇ ਹੁੰਦੇ।
ਨਾ ਬਾਅਦ ਚ ਚਲਾਇਆ। ਤੇਲ ਲੈ ਤੇ ਆ ਦੇ। ਹਾਂ, ਤੇਲ ਲੈ ਤੇ ਆ ਦੇ।
ਹਾਂ, ਤੇ ਲਿਆ ਕੇ ਆ ਕੇ ਪਾਇਆ ਤਾਂ ਪਤਾ ਨਹੀਂ ਜਦੇ ਪਤਾ, ਪਤਾ ਨਹੀਂ ਬਾਅਦ ਚ ਪਤਾ, ਪਤਾ ਨਹੀਂ ਮੈਨੂੰ ਨਹੀਂ ਪਤਾ। ਯਾਨੀ ਅੱਜ ਮੈਂ ਕਹਿਤਾ ਸੀ ਵੀ ਮੈਂ ਵੀਡੀਓ ਐਡੀਟਿੰਗ ਕਰਨੀ ਆ, ਕਿਉਂਕਿ ਮੇਰੀ ਵੀਡੀਓ ਦਾ ਟਾਈਮ ਆ ਜਿਹੜਾ ਉਹ ਹੋ ਗਿਆ ਨਾ, ਕਦੇ ਕਿਹੜੇ ਵੇਲੇ ਵੀਡੀਓ ਪਬਲਿਸ਼ ਕਰਨੀ ਪੈਂਦੀ ਆ, ਕਦੇ ਕਿਹੜੇ ਵੇਲੇ। ਉਹ ਵੀਡੀਓ ਤਾਂ ਟਾਈਮ ਤੇ ਤਾਂ ਪਬਲਿਸ਼ ਹੋਊਗੀ 12 ਵਜੇ ਜਾਂ 12:30 ਵਜੇ, ਜੇ ਮੇਰੀ ਵੀਡੀਓ ਐਡੀਟਿੰਗ ਹੋਈ ਹੋਊਗੀ। ਐਡੀਟਿੰਗ ਤਾਂ ਹੋਊਗੀ ਜੇ ਸ਼ੋਰ ਸ਼ਰਾਬਾ ਨਹੀਂ ਹੋਊਗਾ, ਇੰਨਾ ਤਾਂ ਜਨਰੇਟਰ ਚੱਲਦਾ ਹੁੰਦਾ, ਮੈਨੂੰ ਆਪ ਨੂੰ ਨਹੀਂ ਸੁਣਦਾ, ਮੈਂ ਵੀਡੀਓ ਕੀ ਐਡੀਟਿੰਗ ਕਰ ਲੂੰਗੀ।
ਸਟੋਰ ਵਿੱਚ ਸ਼ਾਂਤੀ
ਹੋਰ ਸਟੋਰ 'ਚ ਬੈਠ ਕੇ ਵੀਡੀਓ ਐਡੀਟਿੰਗ ਕਰਾਂ।
ਸ਼ਾਂਤੀ
ਸ਼ਾਂਤੀ ਕਿੱਥੇ ਹੁੰਦੀ ਆ, ਉੱਥੇ ਵੀ ਜਨਰੇਟਰ ਦੀ ਆਵਾਜ਼ ਆਈ ਜਾਂਦੀ ਆ।
ਕਿੰਨੀ ਦਾ ਜੱਟੀ ਨੀ ਮਤਾ ਦੱਸ ਕਰਤਾ
ਤੇ ਫੇਰ ਅੱਜ ਮੈਂ ਕਹਿਤਾ ਸੀ ਇਹਨਾਂ ਨੂੰ, ਮੈਂ ਵੀਡੀਓ ਐਡੀਟਿੰਗ ਕਰ ਲੈਣ ਦੋ ਵੀ ਫੇਰ ਤੁਸੀਂ ਚਲਾ ਦਿਓ ਜਨਰੇਟਰ। ਲੈ ਯਾਰ ਵੀਡੀਓ ਬਣਾ।
ਨੀ ਕੀ ਪੂਰੀ।
ਲੱਗਣ ਤਾਂ ਲੱਗ ਗਈਆਂ ਮਿਰਚਾਂ। ਤੇਰੇ ਡੈਡੀ ਨੇ ਜਿਹੜਾ ਤਰੀਕਾ, ਆਏ ਹਾਏ ਤਰੀਕਾ ਬਣਾਇਆ, ਪਹਿਲਾਂ ਇਹਨਾਂ ਨੂੰ ਇੱਕ ਵੀ ਮਿਰਚ ਨਹੀਂ ਲੱਗੀ।
ਮੰਮੀ, ਧੁੱਪ ਤਾਂ ਇੱਥੇ ਦੀ ਆ ਰਹੀ ਆ।
ਧੁੱਪ ਤਾਂ ਹੈਗੀ ਆ, ਇਹ ਕੌੜੀਆਂ ਨੇ ਮਿਰਚਾਂ। ਤੂੰ ਖਾਵੇਂਗਾ?
ਨਾ।
ਕੋਈ ਸਬਜ਼ੀ ਨਹੀਂ ਲੱਗਦੀ ਆਪਣੇ। ਹਾਏ ਹਾਏ, ਝੋਨਾ ਵਧੀਆ ਲੱਗਦਾ।
ਹੂੰ।
ਚਲੋ ਚੱਲੀਏ।
ਹਾਂ, ਲੱਖ ਦਾ ਲੱਖ ਰੁਪਏ ਦਾ ਫੋਨ ਆ।
ਫੋਨ ਡਿੱਗ ਜਾਣਾ ਸੀ ਮੇਰੇ ਤੋਂ। ਹਾਏ ਹਾਏ, ਮੈਂ ਕਿਹਾ ਯਾਰ ਤਾਂ ਨਹੀਂ ਤੀ ਮੈਨੂੰ ਛੱਡਦਾ। ਮੈਂ ਪਰਸੋਂ ਚੌਥੇ ਮੇਰੇ ਤੋਂ ਡਿੱਗ ਗਿਆ ਫੋਨ, ਮੈਨੂੰ ਓਨੀ ਫੋਨ ਚੱਕਣ ਦੀ ਨੀ ਕਾਹਲੀ ਪਈ, ਮੈਨੂੰ ਆਲਾ ਦੁਆਲਾ ਦੇਖਣ ਦੀ ਕਾਹਲੀ ਪਈ। ਮੈਂ ਕਿਹਾ ਲੈ ਲਓ ਬਈ, ਜੇ ਯਾਰ ਨੂੰ ਪਤਾ ਲੱਗ ਗਿਆ ਜਾਂ ਡੈਡੀ ਨੂੰ ਪਤਾ ਲੱਗ ਗਿਆ, ਮੇਰੇ ਗਾਲਾਂ ਪੈਣਗੀਆਂ, ਫੋਨ ਸੁੱਟਤਾ।
ਤੇ ਪੀੜਿਆਂ ਪਤਾ ਲੱਗ ਗਿਆ ਨਾ ਫਿਰ ਤੋਂ।
ਹੈਂ, ਵੀਰੇ ਨੂੰ ਮੈਂ ਦੱਸਤਾ, ਮੈਂ ਕਿਹਾ ਮੇਰੇ ਤੋਂ ਮੇਰਾ ਫੋਨ ਡਿੱਗ ਗਿਆ।
ਠੀਕ ਹੈ।
ਉਦਣ ਬੜੇ ਵੀਰੇ ਦਾ ਡਿੱਗ ਗਿਆ, ਤੇਰੇ ਦਾ ਉਹਦਾ ਬਹੁਤ ਜ਼ੋਰ ਚ ਡਿੱਗ ਗਿਆ, ਉੱਕਣੇ ਮੇਰੇ ਵਾਲਾ ਡਿੱਗ ਗਿਆ ਸੀ, ਪੁੱਠਾ ਡਿੱਗਿਆ।
ਹਾਂ। ਸ਼ੁਕਰ ਆ ਤੇ ਕਵਰ ਨਹੀਂ ਵਿਚਾਰੇ।
ਮੇਰੇ ਵਾਲਾ ਵੀ ਐ ਮੁੱਦਾ ਡਿੱਗ ਗਿਆ ਸੀ।
ਤੇ ਕਵਰ ਨਾ ਤੇ
ਨਹੀਂ, ਇਹਨਾਂ ਨੂੰ ਨਹੀਂ ਕੋਈ ਕੁਛ ਹੁੰਦਾ। ਇਹ 8 ਸਿਲੰਡਰ ਨੇ,
ਕਵਰ ਨਾ ਤਾਂ ਕਿਹੜੀਆਂ ਚ ਆਪਾਂ ਵੀਡੀਓ ਦੇਖੀ, ਉਹ ਕਰੀਓ ਤਾਂ ਹੋਣਾ।
ਇਹ 8। ਹਾਏ ਨਾ ਭਾਈ, ਮਿਰਚਾਂ ਲਿਆਂਦੀਆਂ, ਰੋਟੀ ਨਾ ਖਾਵਾਂਗੇ।
ਤਿੰਨ।
4 ਮਿਰਚਾਂ ਹੁਣ ਮੈਂ ਕੀ ਕਰਾਂ? ਤਾਂ ਦੱਸਿਆ ਹੀ ਨਹੀਂ ਯਾਰ ਵੀ ਤੈਨੂੰ ਚੀਜ਼ੀ ਨਹੀਂ ਲਿਆ ਕੇ ਦਿੰਦੇ ਹੈਗੇ, ਕਾਹਤੇ ਨਹੀਂ ਲਿਆ ਕੇ ਦਿੰਦੇ।
ਲੈ ਤੇ ਨਹੀਂ ਆਦੇ ਦਿੱਤੇ ਬਾਰੇ ਪਾਪੀ ਇਨਸਾਨ ਨੇ ਆਪ ਖਾਏ ਆਉਂਦੇ ਨੇ।
ਪਾਪੀ ਪਾਪੀ ਇਨਸਾਨ।
ਮੈਨੂੰ ਬਸ ਪਾਰਲੇ ਜੀ ਦੇ ਬਿਸਕੁਟ ਹੀ ਲਿਆ ਦਿੱਤੇ।
ਪਾਰਲੇ ਜੀ ਦੇ ਬਿਸਕੁਟ ਲਿਆ ਡੈਡੀ ਲਿਆ ਕੇ ਦਿੰਦਾ ਹੁੰਦਾ ਇਹਨੂੰ ਪਾਰਲੇ ਜੀ ਦੇ ਬਿਸਕੁਟ।
ਹਾਂ, ਉਹ ਮੈਂ ਖਾਂਦਾ ਨਹੀਂ ਭਰਾਵਾ।
ਖਾ ਲੈਂਦਾ ਵਿਚਾਰਾ ਮਜਬੂਰੀ 'ਚ, ਫਿਰ ਹੁਣ ਕੀ ਕਰੇ।
ਹਾਂ,
ਪਤਾ ਕਾਹਤੇ ਨਹੀਂ ਲਿਆ ਕੇ ਦਿੰਦੇ ਹੈਗੇ ਹਨਾ, ਦੱਸਦੀ ਆ ਤੁਹਾਨੂੰ ਮੈਂ, ਉਹਦਾ ਵੀ ਕੋਈ ਰੀਜ਼ਨ ਆ ਹਨਾ।
ਆਪ ਰੋਜ਼, ਆਪ ਰੋਜ਼।
ਆਪ ਰੋਜ਼-ਰੋਜ਼ ਖਾਏ ਆਉਂਦੇ ਆ ਤੇ ਅਸੀਂ ਜੁਝਾਰ ਨੂੰ ਚੀਜ਼ੀ ਕਿਉਂ ਨਹੀਂ ਲਿਆ ਕੇ ਦਿੰਦੇ। ਮੇਰੇ ਖਿਆਲ ਨਾਲ ਮੇਰਾ ਭਾਂਡਿਆਂ ਨਾਲ ਸਿੰਕ ਵੀ ਭਰਿਆ ਪਿਆ, ਇੰਨੇ ਵੀ ਨਹੀਂ ਹੋਣੇ, ਥੋੜੇ ਹੋਣਗੇ, ਦੁਪਹਿਰ ਦੀ ਰੋਟੀ ਵਾਲੇ ਹੋਣਗੇ। ਰੋਟੀ ਦੁਪਹਿਰੇ ਇਹੀ ਦੋਏ ਪਿਓ ਪੁੱਤ ਖਾਂਦੇ ਆ, ਮੈਂ ਤੇ ਮੇਰਾ ਪੁੱਤ ਨਹੀਂ ਖਾਂਦੇ।
ਮੈਂ ਵੀ ਸੁਣਾ ਕਿਉਂ ਨਹੀਂ ਲੈ ਕੇ ਆ ਦਿੱਤੇ?
ਹਾਂ, ਉਹ ਤੈਨੂੰ ਦੱਸਦੀ ਆ, ਆ ਜਾ ਆ ਜਾ, ਦੱਸਾਂ ਨਾਲੇ ਤੈਨੂੰ ਦੱਸ ਦਿੰਦੀ ਆ, ਜੁਝਾਰ ਨੂੰ ਵੀ ਨਹੀਂ ਪਤਾ ਵੀ ਅਸੀਂ ਜੁਝਾਰ ਨੂੰ ਚੀਜ਼ੀ ਕਿਉਂ ਨਹੀਂ ਲਿਆ ਕੇ ਦਿੰਦੇ। ਅੰਦਰ ਚੱਲਦੇ ਆ, ਮੈਂ ਦੁੱਧ ਵੀ ਗਰਮ ਧਰਨਾ,
ਹੂੰ। ਹਾਂ,
ਚੁੱਲ੍ਹੇ ਧਰੀਏ ਗੈਸ ਤੇ ਧਰੀਏ। ਆ ਜਾ ਬਹਿ ਕੇ ਦੱਸਦੀ ਆ, ਖੜ ਜਾ, ਮੇਰੇ ਤੋਂ ਉਹ ਹੁੰਦਾ। ਹਾਏ ਹਾਏ, ਹਾਂ ਖੜ ਜਾ, ਇੱਧਰ ਨੂੰ ਆਉਂਦੀ ਨਹੀਂ ਵੀਡੀਓ ਵਧੀਆ।
ਫੋਨ ਕਰ।
ਮੈਂ ਦੱਸਦੀ ਆ ਤੁਹਾਨੂੰ ਵੀ ਕਾਹਤੇ ਨਹੀਂ ਅਸੀਂ ਚੀਜ਼ੀ ਲਿਆ ਕੇ ਦਿੰਦੇ।
ਹਾਂ
ਉਰੇ ਆ, ਇੱਥੇ ਆ ਕੇ ਬੈਠ।
ਹਾਂ, ਦੱਸ।
ਹਾਂ ਦੱਸਾਂ, ਚੀਜ਼ੀ ਭਾਈ ਅਸੀਂ ਤਾਂ ਨਹੀਂ ਲਿਆ ਕੇ ਦਿੰਦੇ ਜੁਝਾਰ ਨੂੰ, ਜਦੋਂ ਮੈਂ ਨਾਲ ਜਾਂਦੀ ਆ ਉਦੋਂ ਜਿੱਥੇ ਕੰਮ ਆ ਉੱਥੇ ਜਾ ਕੇ ਗੱਡੀ ਰੁਕੀ, ਮੋਟਰਸਾਈਕਲ ਰੁਕਿਆ, ਮੈਂ ਉਤਰੀ, ਕੰਮ ਹੋਇਆ, ਮੈਂ ਗੱਡੀ 'ਚ ਬੈਠੀ, ਗੱਡੀ ਸਿੱਧੀ ਘਰੇ ਆ ਕੇ ਰੋਕਣੀ ਆ ਹਨਾ।
ਹੂੰ।
ਜੇ ਕਿਤੇ ਰਸਤੇ 'ਚ ਗੱਡੀ ਰੁਕੂਗੀ ਮੈਂ ਤਾਂ ਹੀ ਚੀਜ਼ੀ ਲੈ ਕੇ ਆਉਂਗੀ। ਹੁਣ ਤੂੰ ਦੇਖ ਲੈ ਭਰਾਵਾ ਰੋਕ, ਮੈਨੂੰ ਆਪ ਨੂੰ ਨਹੀਂ ਪਤਾ ਲੱਗਦਾ ਵੀ ਕਦੋਂ ਕਿੱਥੇ ਕਿਹੜੀ ਚੀਜ਼ੀ ਵਾਲੀ ਦੁਕਾਨ ਲੰਘ ਜਾਂਦੀ ਆ।
ਨਹੀਂ, ਤੂੰ ਰੋਕ ਭਰਾਵਾ, ਤੂੰ ਰੋਕ। ਤੈਨੂੰ ਤਰਾਹੀ ਦਾ ਚੱਪਾ ਚੱਪਾ ਪਤਾ ਹੋਣਾ ਚਾਹੀਦਾ। ਹਾਂ
ਫਿਰ ਮੈਂ ਡਰਾਈਵਰ ਦੇ ਹੱਥ ਹੁੰਦਾ ਨਾ। ਤੇ ਉਦਣ ਜਿਹੜਾ ਇਹਨਾਂ ਨੇ ਬਰਗਰ ਪੀਜ਼ਾ ਖਾਧਾ, ਉਹ ਇਹਨਾਂ ਨੇ ਆਪਦੇ ਉੱਥੇ ਬੈਠ ਕੇ ਖਾਣ ਨੂੰ ਬਣਵਾਇਆ ਸੀ।
ਹਾਂ
ਫਿਰ ਮੈਂ ਇਹਨਾਂ ਨੂੰ ਫੋਨ ਕਰੀ ਗਈ ਵੀ ਭਾਈ ਕੰਮ ਹੋ ਗਿਆ, ਆ ਜਾਓ, ਵੀ ਤੁਸੀਂ ਕਿੱਥੇ ਚਲੇ ਗਏ, ਆ ਜਾਓ ਵੀ ਘਰ ਨੂੰ ਚੱਲੀਏ ਹਨਾ।
ਹਾਂ।
ਤੇ ਫਿਰ ਇਹਨਾਂ ਨੇ ਆਪਦਾ ਪੈਕ ਕਰਾਇਆ ਵੀ ਇਹਨਾਂ ਨੇ ਕਿਹਾ ਚੱਲ ਗੱਡੀ 'ਚ ਬੈਠ ਕੇ ਖਾਂਦੇ ਆ, ਫਿਰ ਇਹ ਗੱਡੀ 'ਚ ਲੈ ਆਏ। ਨਹੀਂ ਉਦਣ ਮੈਨੂੰ ਵੀ ਨਹੀਂ ਸੀ ਮਿਲਣਾ ਉਹ।
ਤੇ ਮੈਨੂੰ ਤੇ ਲਿਆ ਦਿੱਤੇ,
ਆਹੋ, ਫਿਰ ਉਹ ਗੱਡੀ 'ਚ ਪਤਾ ਕੀ ਹੋਇਆ, ਆਪ ਤਾਂ ਇਹਨਾਂ ਨੇ ਦੋ ਪਤਾ ਨਹੀਂ ਤਿੰਨ ਬਰਗਰ ਸੀਗੇ ਜਿਹੜੇ ਉਹ ਖਾ ਲਏ, ਉਹਨਾਂ ਨੂੰ ਪਤਾ ਵੀ ਮੰਮੀ ਤਾਂ ਬਰਗਰ ਖਾਂਦੀ ਨਹੀਂ।
ਤੇ ਮੈਨੂੰ ਦੇ ਦਿੱਤੇ ਇੱਕ ਪੀਸ।
ਵੇ ਮੇਰੇ ਹੱਥ ਲੱਗਿਆ ਤਾਂ ਹੀ ਆ, ਉਹਨਾਂ ਨੇ ਆਰਾਮ ਨਾਲ ਮੂਹਰੇ ਰੱਖ ਲਏ। ਤੇ ਫਿਰ ਜਿਹੜਾ ਸੀਗਾ ਪੀਜ਼ਾ ਉਹ ਪਿਆ ਸੀ ਪਿੱਛੇ, ਤੇ ਪਵਨ ਕਹਿੰਦਾ ਮਾਸੀ ਵੀ ਇਹਦੇ ਵਿੱਚੋਂ ਜਿਹੜਾ ਪੀਸ ਖਾਣਾ ਖਾ ਲਓ, ਵੀ ਨਹੀਂ ਅਸੀਂ ਖਾ ਜਾਣਾ। ਮੈਂ ਕਿਹਾ ਵੀ ਮੈਂ ਖਾਣਾ ਨਹੀਂ। ਉਹ ਕਹਿੰਦਾ ਮਾਸੀ ਖਾ ਲਓ ਵੀ ਅਸੀਂ ਖਾ ਜਾਣਾ, ਬਚਣਾ ਨਹੀਂ ਹੈਗਾ। ਉਹਨੇ ਮੈਨੂੰ ਧੱਕੇ ਨਾਲ ਇੱਕ ਪੀਸ, ਮੈਂ ਕਿਹਾ ਜੁਝਾਰ ਨੂੰ ਰੱਖ ਲਓ, ਕਹਿੰਦਾ ਆਪਾਂ ਨੇੜੇ ਜਾ ਕੇ ਲੈ ਲਾਂਗੇ।
ਕੀ ਆ ਯਾਰ, ਅਨਿਆਏ
ਕੋਈ ਨਾ, ਕਹਿੰਦਾ ਜੁਝਾਰ ਨੂੰ ਫਿਰ ਸ਼ਾਮ ਨੂੰ ਲਿਆ ਦਾਂਗੇ, ਨੇੜੇ ਜਾ ਕੇ ਲੈ ਲਾਂਗੇ।
ਅਨਿਆਏ ਹੋਤਾ ਹੈ।
ਅਨਿਆਏ ਹੋਤਾ ਹੈ ਜੁਝਾਰ ਨਾਲ ਹੈ। ਤੇ ਫੇਰ ਬਸ ਜਾਨੂ ਕਰਦੇ ਕਰਾਉਂਦੇ ਘਰ ਆ ਗਿਆ। ਘਰੇ ਆ ਕੇ ਫਿਰ ਬਸ ਰੋਟੀ ਖਾ ਲਈ, ਹੋਰ ਕੀ ਸੀਗਾ।
ਬਸ ਆਹੀ ਭੈਣੇ, ਉਹ ਪਤਾ ਕੀ ਹੁੰਦਾ, ਬਸ ਮੇਰਾ ਵੀ ਥੋੜ੍ਹਾ ਜਿਹਾ ਸੁਭਾਅ ਨਹੀਂ ਹੈਗਾ ਕਹਿਣ ਦਾ ਵੀ ਗੱਡੀ ਰੋਕੋ, ਕੋਈ ਚੀਜ਼ ਲੈਣੀ ਆ। ਕਹੋ ਮੈਨੂੰ ਥੋੜ੍ਹਾ ਜਿਹਾ ਬਸ ਸੁਭਾਅ ਮੇਰਾ ਇੱਦਾਂ ਦਾ, ਮੈਂ ਆਪ ਨਾ ਕੁਛ ਖਾਵਾਂ ਨਾ ਮੈਂ ਦੂਜੇ ਨੂੰ ਕਹਾਂ।
ਹਾਂ ਤਾਂ ਵੇ ਬੱਚੇ ਨੂੰ ਤਾਂ ਲਿਆ ਦਿੱਤੇ ਆਪਦੇ ਘਰ ਤਾਂ।
ਉਹੀ ਦੋਨੇ ਉਹ ਬੰਦੇ ਇੱਦਾਂ ਦੇ ਨੇ, ਇਹਦਾ ਡੈਡੀ ਵੀ ਨਹੀਂ ਇੱਦਾਂ ਦਾ ਹੈਗਾ ਵੀ ਅਸੀਂ ਦੋਨੇ ਜਾਣੇ ਬਾਜ਼ਾਰ ਜਾਈਏ ਤੇ ਕੁਛ ਖਾਈਏ। ਜੇ ਹਾਂ ਇਹ ਕਹਿ ਕੇ ਤੋਰਨ ਵੀ ਡੈਡੀ ਮੰਮੀ ਆਹ ਚੀਜ਼ ਲਿਆ ਦਿਓ, ਫਿਰ ਪੱਕਾ ਆਉਂਦੀ ਆ।
ਫਿਰ
ਉਦਣ ਇਹਨੇ ਵੀ ਨਹੀਂ ਮੈਨੂੰ ਕਿਹਾ ਵੀ ਮੰਮੀ ਮੇਰੇ ਲਈ ਕੋਈ ਚੀਜ਼ ਲੈ ਕੇ ਆਇਓ।
ਜਦੋਂ ਕਿਹਾ ਸੀਗਾ, ਜਦੋਂ ਕਿਹਾ ਸੀ ਜਦੋਂ, ਹਾਂ ਉਦੋਂ ਮੈਨੂੰ ਪਤਾ ਹੀ ਤੁਸੀਂ ਖਾਓ, ਉਦੋਂ ਹੀ ਮੈਂ ਕਿਹਾ ਸੀਗਾ ਜਦੋਂ ਤੁਸੀਂ ਖਾਓਗੇ ਮੈਨੂੰ ਦੇ ਲੈ ਦਿਆ ਤੂੰ।
ਚੱਲ ਮੈਂ ਹੁਣ ਇੱਕ ਦਿਨ ਦੋਰਾਹੇ ਜਾ ਕੇ ਆਉਣਾ, ਹੁਣ ਤੈਨੂੰ ਜੋ ਵੀ ਮੰਗੇਗਾ ਉਹੀ ਲਿਆ ਕੇ ਦਊਂਗੀ। ਫਿਰ ਉਹੀ ਤਾਂ ਗੱਲ ਆ ਵੀ ਇਹ ਖਾ ਗਏ ਨਾ, ਇਹਨਾਂ ਨੇ ਗੱਡੀ 'ਚ ਮੂਹਰੇ ਮੰਗ ਲਿਆ ਮੇਰੇ ਤੋਂ। ਮੈਂ ਕਿਹਾ ਮੈਂ ਜੁਝਾਰ ਲਈ, ਕਹਿੰਦੇ ਨੇ ਮੂਹਰੇ ਜਾ ਕੇ ਉੱਥੋਂ ਕਹਿੰਦੇ ਗਾਹਾਂ ਤੋਂ ਲੈ ਲੈਂਦੇ ਆ।
ਨਹੀਂ ਬਸ ਅੰਨੇ ਆਏ ਹੋਤਾ
ਫਿਰ ਉੱਥੋਂ ਤੇ ਇੱਥੇ ਤੱਕ ਤੈਨੂੰ ਪਤਾ ਹੀ ਆ ਕੋਈ ਸ਼ਾਪ ਨਹੀਂ ਆਈ ਹੈਗੀ। ਮੈਕੜੀ ਆਇਆ, ਮੈਕੜੀ ਇਹ ਬੜੇ ਨਹੀਂ।
ਕੀ ਹੋ ਯਾਰ, KFC ਦੀ ਆਉਂਦੀ ਉੱਤੇ
KFC ਚੋਂ ਕੀ ਲੈ ਕੇ ਆਉਂਦੀ ਤੈਨੂੰ? ਚੱਲ ਮੈਂ ਹੁਣ ਕਿਸੇ ਦਿਨ ਜਾਣਾ ਦੋਰਾਹੇ, ਇੱਕ ਅੱਧੇ ਦਿਨ 'ਚ ਜਾ ਕੇ ਆਉਣਾ।
ਬਰਗਰ, ਬਰਗਰ ਕਿੰਗ ਦੀ ਆਉਂਦੀ ਗਾ
ਬਰਗਰ ਕਿੰਗ ਦੂਈ ਸਾਈਡ ਰਹਿ ਗਿਆ, ਇੱਧਰਲੀ ਸਾਈਡ ਵੀ ਹੈ, ਇੱਧਰ ਨਹੀਂ, ਉਹ ਪਰਲੀ ਸਾਈਡ ਰਹਿ ਗਿਆ।
ਇੱਧਰ ਦੀ ਸਾਈਡ।
ਤੇ ਹੁਣ ਤੂੰ ਦੱਸ ਦੇ ਮੈਨੂੰ ਵੀ ਕੀ ਖਾਣਾ ਭੈਣੇ, ਲਿਆ ਦਿੰਦਾ ਹੁੰਦਾ ਇਹਦਾ ਡੈਡੀ ਕਦੇ ਕਦੇ ਇਹਨੂੰ ਲਿਆ ਦਿੰਦਾ।
ਬਰਗਰ ਪੀਜ਼ਾ ਹਨਾ, ਮਸਤ ਮਸਤ ਪਕੌੜੀਆਂ।
ਮੇਰਾ ਫੋਨ ਨਾ ਕਰਾ ਦੀ। ਮਸਤ ਮਸਤ ਪਕੌੜੀਆਂ, ਬਰਗਰ, ਪੀਜ਼ਾ।
ਹਾਂ ਔਰ ਕਿਆ ਇਹਦੇ
ਚੱਲ ਇਹ ਤਿੰਨ ਚੀਜ਼ਾਂ ਨੇ, ਹੁਣ ਤਿੰਨ ਗੇੜਿਆਂ 'ਚ ਇੱਕ ਇੱਕ ਆਊ।
ਔਰ ਉਹ ਨਿਆਏ ਪੈਦਾ ਹੋ ਗਿਆ ਯਾਰ।
ਇੱਕੋ ਦਿਨ ਸਾਰਾ ਕੁਝ ਖਾ ਕੇ ਫਿਰ ਕਿੱਧਰ ਨੂੰ ਜਾਣਾ?
ਬਰਗਰ ਪੀਜ਼ਾ ਤਾਂ ਲੈ ਕੇ ਆਉਣੀ ਆ।
ਬਰਗਰ ਪੀਜ਼ਾ ਤਾਂ ਮੈਨੂੰ ਆਉਂਦਾ ਨਹੀਂ, ਮੈਨੂੰ ਨਹੀਂ ਪਤਾ ਵੀ ਉਹ ਕਿੱਥੋਂ ਮਿਲਦਾ, ਠੀਕ ਆ?
ਸਾਡਾ
ਹੈਲੋ ਫੂਡ ਵਾਲੇ ਦੇ ਮੈਂ ਕਦੇ ਨਹੀਂ ਗਈ ਹੈਗੀ। ਤੇ ਪਕੌੜੀਆਂ ਆਧਾਰ ਵਾਲਿਆਂ ਦੇ ਜਾਊਂਗੀ ਤੇ ਪੱਕਾ ਲਿਆ ਦੂੰਗੀ, ਠੀਕ ਆ?
ਉਹ ਤਾਂ ਫਿਰ ਰਹਿ ਗਿਆ, ਉਹ ਤਾਂ ਫਿਰ ਰਹਿ ਗਿਆ,
ਉਹ ਤਾਂ ਤੈਨੂੰ ਵੀਰੇ ਹੀ ਲਿਆ ਕੇ ਦੇਣਗੇ, ਉਹ ਤਾਂ ਤੇਰੇ ਡੈਡੀ ਵੀ ਨਹੀਂ ਲਿਆ ਕੇ ਦੇ ਸਕਦਾ ਹੈਗਾ।
ਉਹ ਤਾਂ ਫਿਰ ਪਤਾ ਕਦੋਂ ਨਹੀਂ ਮੈਂ ਲੈਤੇ।
ਕਿਸੇ ਦਿਨ ਫੇਰ ਜਿੱਦਣ ਜਾਣਗੇ ਫੇਰ ਲਿਆ ਦੇਣਗੇ ਤੈਨੂੰ। ਇੰਨੀ ਕੁ ਗੱਲ ਆ ਭੈਣੇ, ਹੋਰ ਤਾਂ ਕੋਈ ਗੱਲ ਨਹੀਂ ਹੈਗੀ। ਨਹੀਂ ਤਾਂ ਬਥੇਰਾ ਖਾਂਦੇ ਹੀ ਰਹਿੰਦੇ ਨੇ, ਜਦੋਂ ਇਹ ਖਾਂਦੇ ਨੇ ਉਦੋਂ ਵੀਡੀਓ ਵੀ ਨਹੀਂ ਬਣਾਉਂਦੇ ਹੈਗੇ, ਇੱਦਾਂ ਦੇ ਨੇ ਇਹ ਬੰਦੇ। ਫਿਰ ਇਹਨਾਂ ਨੂੰ ਐ ਹੁੰਦਾ ਵੀ ਬਸ ਅਸੀਂ ਖਾ ਲਈਏ, ਮੈਨੂੰ ਐ ਹੁੰਦਾ ਵੀ ਚੱਲ ਖਾਂਦੇ ਨੇ ਖਾ ਲੈਣ। ਅੱਜ ਮੂਡ ਆਫ ਹੋ ਗਿਆ। ਉਦੋਂ ਇੱਕ ਕਮੈਂਟ ਇੱਦਾਂ ਦਾ ਆਇਆ ਹੋਇਆ, ਲੈ ਉਹ ਗਾਣਾ ਆ, ਪਤਾ ਨਹੀਂ ਮੈਂ ਤਾਂ ਗਾਣਾ ਵੀ ਭੁੱਲ ਗਈ। ਮੈਂ ਗਾਣੇ 'ਤੇ ਵੀਡੀਓ ਬਣਾਤੀ ਝੋਨਾ ਲਾਉਂਦੇ ਹੋਏ ਉੱਦਣ ਉੱਥੇ ਹੈ ਨਾ ਸ਼ਾਮ ਨੂੰ, ਅਤੇ ਕਮੈਂਟ ਆਇਆ, ਕਹਿੰਦੇ ਇੰਨਾ ਹੰਕਾਰ ਵੀ ਚੰਗਾ ਨਹੀਂ ਹੁੰਦਾ। ਉਹੀ ਬੰਦਾ ਜਿਹੜਾ ਆਪਾਂ ਨੂੰ ਕਹਿ ਰਿਹਾ ਵੀ ਮੈਂ ਤਾਂ ਇਹਨਾਂ ਨੂੰ ਦੇਖਦਾ ਨਹੀਂ, ਇਹਨਾਂ ਦੀ ਵੀਡੀਓ ਨਹੀਂ ਦੇਖਦਾ, ਆਪਦੇ ਮੂੰਹ ਨਾਲ ਕਿਹਾ। ਤਾਂ ਹੀ ਅੱਜ ਮੈਂ ਟਾਈਟਲ ਆ ਜਿਹੜਾ ਤੁਸੀਂ ਦੇਖਿਆ ਹੋਣਾ, ਮੈਂ ਉਹ ਲਿਖਿਆ ਸੀ। ਇਹ ਦੁਨੀਆ ਦੀ ਗੱਲ ਦੱਸਦੀ ਹਾਂ ਤੁਹਾਨੂੰ ਹੈ ਨਾ, ਆਪਦੇ ਆਪ ਇਹ ਹੱਥਾਂ ਨਾਲ ਲਿਖੀ ਹੈ, ਆਪਦੇ ਮੂੰਹ ਨਾਲ, ਆਪਦੇ ਜੋ ਆਪਾਂ ਲਿਖਦੇ ਵੀ ਉਹੀ ਆ ਜੋ ਆਪਣੇ ਮਨ ਦੇ ਵਿੱਚ ਹੁੰਦਾ, ਜੋ ਆਪਾਂ ਨੂੰ ਠੀਕ ਲੱਗਦਾ ਆਪਾਂ ਉਹੀ ਲਿਖਦੇ ਹੁੰਦੇ ਆ ਨਾ। ਜੋ ਵੀ ਵੀਡੀਓ 'ਤੇ ਕਮੈਂਟ ਕਰਨਾ, ਕਿਸੇ ਦੀ ਵੀਡੀਓ 'ਤੇ ਕਮੈਂਟ ਕਰਕੇ ਕੋਈ ਬੰਦਾ ਕਹਿੰਦਾ ਵੀ ਮੁੰਡੀ ਫੈਮਿਲੀ ਵਾਲੇ ਤਾਂ ਮੈਨੂੰ ਵਧੀਆ ਨਹੀਂ ਲੱਗਦੇ, ਵੀ ਉਹਨਾਂ ਦੀ ਵੀਡੀਓ ਦੇਖ ਕੇ ਤਾਂ ਮੈਨੂੰ ਘਬਰਾਹਟ ਹੋਣ ਲੱਗ ਜਾਂਦੀ ਆ। ਅਤੇ ਲੈਂਗੁਏਜ ਉਹਨਾਂ ਦੀ ਇਹ ਸੀਗੀ, ਕਰਦੀ ਕੀ ਆ ਜਨਾਨੀ। ਉਹ ਜੇ ਤੁਸੀਂ ਮੇਰੀ ਥਾਂ 'ਤੇ ਹੁੰਦੇ ਤੁਸੀਂ ਇਹ ਤੋਂ ਵੀ ਵੱਧ ਕੁਛ ਕਰਦੇ।
ਮੈਂ ਜੋ ਵੀ ਕਰਦੀ ਹਾਂ, ਜੋ ਕੁਝ ਵੀ ਕਰਦੀ ਹਾਂ, ਆਪਣੇ ਘਰ ਲਈ ਕਰਦੀ ਹਾਂ, ਠੀਕ ਆ। ਜੋ ਮੈਂ ਦੇਖਿਆ ਸਾਰਾ ਕੁਝ ਲਾਈਫ ਦੇ ਵਿੱਚ, ਜੇ ਕਿਤੇ ਤੁਸੀਂ ਦੇਖਿਆ ਹੁੰਦਾ ਨਾ, ਤੁਸੀਂ ਜਾਂ ਤਾਂ ਸੁਸਾਈਡ ਕਰ ਲੈਣਾ ਸੀ ਜਾਂ ਤੁਸੀਂ ਤਲਾਕ ਲੈ ਲੈਣਾ ਸੀ। ਆਹ ਦੋਨਾਂ ਕੰਮਾਂ 'ਚੋਂ ਇੱਕ ਕੰਮ ਤੁਸੀਂ ਪੱਕਾ ਕਰ ਲੈਣਾ ਸੀਗਾ। ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਕਿਹਾ ਵੀ ਜਾਂ ਤਾਂ ਕਮੈਂਟ ਕਰੀਦਾ ਨਹੀਂ ਹੁੰਦਾ, ਜਾਂ ਕਮੈਂਟ ਕਰਕੇ ਉਸੇ ਕਮੈਂਟ ਦੇ ਉੱਤੇ ਕਾਇਮ ਰਹੀਦਾ ਹੁੰਦਾ, ਹਨਾ। ਤੇ ਆਪੇ ਹੀ ਕਮੈਂਟ ਕਰਕੇ ਕਿਹਾ ਵੀ ਮੈਂ ਤਾਂ ਉਹਨਾਂ ਦੀ ਵੀਡੀਓ ਨਹੀਂ ਦੇਖਦੀ, ਫਿਰ ਅੱਜ ਬਿਨਾਂ ਦੇਖੇ ਵੀਡੀਓ ਕਿਵੇਂ ਕਮੈਂਟ ਹੋ ਗਿਆ? ਅਖੇ ਇਸ ਉਮਰ ਦੇ ਵਿੱਚ ਹੰਕਾਰ, ਇੰਨਾ ਹੰਕਾਰ ਵੀ ਚੰਗਾ ਨਹੀਂ ਹੁੰਦਾ ਇਸ ਉਮਰ ਦੇ ਵਿੱਚ। ਕਿਹੜੀ ਉਮਰ ਆ ਫਿਰ? ਇਸ ਉਮਰ ਦੇ ਵਿੱਚ ਤੁਹਾਨੂੰ ਵੀ ਫੋਨ ਲਾਈਕ ਨਹੀਂ ਕਰਦੇ ਨਾ। ਤੁਸੀਂ ਆਂਟੀ ਹੋ, ਤੁਸੀਂ ਵੀ ਪਾਠ ਕਰਿਆ ਕਰੋ, ਬੈਠਿਆ ਕਰੋ। ਐਵੇਂ ਦੂਜੇ ਬੰਦੇ ਨੂੰ ਆ ਕੇ ਪਰੇਸ਼ਾਨ ਕਰਦੇ ਹੋ ਕਮੈਂਟ ਕਰਕੇ। ਮੈਂ ਫੋਨ ਚੱਕਿਆ ਹੀ, ਚੱਕਦੀ ਸਾਰ ਦੇਖਿਆ ਮੈਂ ਕਮੈਂਟ ਆਇਆ ਹੋਇਆ। ਫਿਰ ਆਪਾਂ ਵੀ ਠੋਕ ਕੇ ਰਿਪਲਾਈ ਕੀਤਾ ਵੀ ਹੁਣ ਨਹੀਂ ਘਬਰਾਹਟ ਹੋਈ ਹੈ ਕਿ ਮੇਰੀ ਵੀਡੀਓ ਦੇਖ ਕੇ, ਤੁਸੀਂ ਤਾਂ ਮੇਰੀ ਵੀਡੀਓ ਦੇਖਣੀ ਛੱਡਤੀ ਸੀਗੀ, ਹਨਾ। ਮੈਂ ਤਾਂ ਅਨ ਕਰਤਾ, ਫਿਰ ਅਨ ਕਰੇ ਤੋਂ ਬਿਨਾਂ ਵੀਡੀਓ ਕਿਵੇਂ ਆ ਗਈ ਤੁਹਾਡੇ ਕੋਲੇ? ਉਹੀ ਗੱਲ ਆ ਵੀ ਨਾਲੇ ਫੋਲੋ ਵੀ ਨਹੀਂ ਕਰਨਾ, ਨਾ ਸਰਚਾਂ ਮਾਰ ਮਾਰ ਦੇਖਣਾ ਤੁਸੀਂ, ਹੈਂ। ਆਹ ਜਿਹੜੀ ਜ਼ੁਬਾਨ ਆ ਨਾ, ਇਹਦੇ ਤੇ ਕਾਇਮ ਰਹੀਦਾ ਹੁੰਦਾ। ਜਾਂ ਤਾਂ ਕਮੈਂਟ ਕਰ ਦੇਣਾ, ਕਮੈਂਟ ਹਾਲੇ ਵੀ ਉੱਥੇ ਹੀ ਉੱਕਣੇ ਪਿਆ, ਮੇਰੇ ਕੋਲ ਸਕਰੀਨਸ਼ਾਟ ਵੀ ਪਿਆ। ਆਂਟੀ ਹੋ ਤੁਸੀਂ, ਮੈਂ ਫਿਰ ਵੀ ਤੁਹਾਨੂੰ ਨਾ ਰਿਸਪੈਕਟ ਕਰਦੀ ਹਾਂ ਤੁਹਾਡੀ, ਵੀ ਕਾਇਮ ਰਹੀਦਾ ਹੁੰਦਾ ਆਪਣੀ ਜ਼ੁਬਾਨ ਤੇ, ਠੀਕ ਆ। ਫਿਰ ਉੱਤੇ ਜੀ ਤੁਸੀਂ ਰਿਪਲਾਈ, ਮੈਂ ਪੜ੍ਹਿਆ ਦੁਬਾਰਾ, ਮੈਂ ਰਿਪਲਾਈ ਨਹੀਂ ਕੀਤਾ ਕਿਉਂਕਿ ਮੈਂ ਤਾਂ ਕੰਮ ਕਰਦੀ ਸੀ। ਤੁਸੀਂ ਤਾਂ ਵਿਹਲੇ ਹੋ ਕਮੈਂਟ ਕਰਨ ਨੂੰ, ਹਨਾ, ਫਾਲਤੂ ਦੇ ਕਮੈਂਟ ਕਰਨ ਨੂੰ। ਜਿਹੜੇ ਭੈਣ ਭਾਈ ਵਧੀਆ ਪਿਆਰ ਕਰਦੇ ਨੇ, ਉਹ ਨਾਈਸ ਲਿਖ ਕੇ ਚੱਲ ਜਾਂਦੇ ਨੇ, ਹਨਾ। ਤੇ ਮੈਂ ਕੰਮ ਕਰਦੀ ਫੇਰ ਪੜ੍ਹਿਆ, ਅਖੇ ਬਣਾਓ ਬਣਾਓ ਪੁੱਤ, ਫਿਰ ਵੀ ਪੁੱਤ ਯੂਜ਼ ਕੀਤਾ, ਤਾਂ ਹੀ ਮੈਂ ਆਂਟੀ ਕਿਹਾ। ਕਿਹਾ ਪੁੱਤ ਬਣਾਓ ਬਣਾਓ, ਇਦਾਂ ਦੀ ਇਹ ਵੀਡੀਓ ਬਣਾਓ। ਨਾ ਤਾਂ ਮੈਂ ਤੁਹਾਡੇ ਤੋਂ ਕੱਲ ਪਰਮਿਸ਼ਨ ਮੰਗੀ ਸੀ, ਨਾ ਮੈਂ ਅੱਜ ਤੁਹਾਡੇ ਤੋਂ ਮੰਗੀ ਆ, ਠੀਕ ਆ। ਨਾ ਮੈਂ ਕਦੇ ਲਾਈਫ ਦੇ ਵਿੱਚ ਮੰਗੂੰਗੀ ਕਦੇ ਕਿਸੇ ਤੋਂ ਪਰਮਿਸ਼ਨ। ਜੋ ਮੈਨੂੰ ਠੀਕ ਲੱਗਦਾ ਮੈਂ ਉਹ ਕਰਦੀ ਆ। ਜੇ ਰਹੀ ਗੱਲ ਹੰਕਾਰ ਵਾਲੀ, ਉਹ ਗਾਣਾ ਜਿਹਨੇ ਲਿਖਿਆ, ਜਿਹਨੇ ਗਾਇਆ, ਜਿਹਨੇ ਡਾਇਰੈਕਟ ਕੀਤਾ, ਜਿਹਨੇ ਪ੍ਰੋਡਿਊਸ ਕੀਤਾ, ਉਹਨੂੰ ਜਾ ਕੇ ਕਹੋ, ਉਹ ਹੰਕਾਰੀ ਨੇ। ਮੈਂ ਹੰਕਾਰੀ ਨਹੀਂ, ਮੈਂ ਤਾਂ ਗਾਣੇ ਤੇ ਰੀਲ ਬਣਾਤੀ। ਤੇ ਹੰਕਾਰ ਦੀ ਜੇ ਗੱਲ ਕਰਦੇ ਆ ਨਾ, ਤੁਸੀਂ ਖੁਦ ਕੁਛ ਕਰਕੇ ਦੇਖੋ। ਖੁਦ ਜਦੋਂ ਬੰਦਾ ਕੋਈ ਖੁਦ ਕੁਛ ਕਰਦਾ ਨਾ ਆਪਣਾ, ਸਿੱਧੂ ਮੂਸੇਵਾਲਾ ਤਾਂ ਹੀ ਕਹਿੰਦਾ ਹੁੰਦਾ ਸੀ, ਤੁਸੀਂ ਖੁਦ ਕੁਛ ਕਰੋਗੇ, ਪੈਰਾਂ ਤੇ ਖੜੇ ਹੋਵੋਗੇ, ਤੁਸੀਂ ਖੁਦ ਆਪਦੀ 10 ਰੁਪਏ ਦੀ ਕੋਈ ਚੀਜ਼ ਲੈ ਲਿਓ ਖੁਦ ਕਮਾਈ ਕਰਕੇ। ਇਹ ਨਹੀਂ ਮਾਪਿਆਂ ਤੋਂ, ਇਹ ਨਹੀਂ ਹਸਬੈਂਡ ਤੋਂ, ਇਹ ਨਹੀਂ ਭਰਾ ਤੋਂ, ਇਹ ਨਹੀਂ ਬੱਚਿਆਂ ਤੋਂ, ਖੁਦ ਤੁਸੀਂ ਕੰਮ ਕਰਨਾ ਤੇ ਖੁਦ ਕੰਮ ਕਰਕੇ ਖੁਦ ਪੈਸੇ ਕਮਾ ਕੇ ਫਿਰ ਤੁਸੀਂ 10 ਰੁਪਏ ਦੀ ਚੀਜ਼ ਲਿਓ, ਤੁਹਾਨੂੰ ਖੁਦ ਨੂੰ ਇਹ ਮਾਣ ਮਹਿਸੂਸ ਹੋ ਜਾਣਾ। ਉਹਨੂੰ ਮਾਣ ਕਰਨਾ ਕਹਿੰਦੇ ਹੁੰਦੇ ਨੇ, ਹੰਕਾਰ ਕਰਨਾ ਨਹੀਂ ਕਹਿੰਦੇ ਹੁੰਦੇ। ਕਿਸੇ ਨੂੰ ਮੋਟੀਵੇਸ਼ਨ ਦੇਈਦਾ ਹੁੰਦਾ ਹੈ, ਨਾ ਕਿ ਡੀਮੋਟੀਵੇਟ ਕਰੀਦਾ ਹੁੰਦਾ ਹੈ, ਠੀਕ ਆ। ਜੇ ਤੁਹਾਡੀ ਉਮਰ ਆਂਟੀਆਂ ਵਾਲੀ ਹੈ ਤਾਂ ਆਂਟੀਆਂ ਵਾਲੀ ਰਹਿਮਤ ਦੇਈਦੀ ਹੁੰਦੀ ਹੈ, ਠੀਕ ਆ। ਆ ਕੇ ਕਿਸੇ ਬੰਦੇ ਨੂੰ ਉਹੀ ਨਹੀਂ ਫਾਲਤੂ ਬੋਲ ਜਾਈਦਾ ਹੁੰਦਾ।
ਬੋਲਿਆ ਤਾਂ ਬੜਾ ਸੋਹਣਾ ਕਿ ਹੰਕਾਰ, ਹੰਕਾਰ ਐਟੋਮੈਟਿਕਲੀ ਹੋ ਜਾਂਦਾ ਜਦੋਂ ਤੁਸੀਂ ਖੁਦ ਪੈਰਾਂ 'ਤੇ ਖੜੇ ਹੋਏ ਹੋ। ਮੈਂ ਜਿੱਦਣ ਦੀ ਵੀ ਇੱਥੇ ਵਿਆਹ ਕੇ ਆਈ ਹਾਂ ਨਾ, ਮੈਂ ਆਪਦੇ ਬਲਬੂਤੇ 'ਤੇ ਹੀ ਹਾਂ, ਆਪਦੇ ਬਲਬੂਤੇ 'ਤੇ ਹਾਂ। ਅਸੀਂ ਕਮਾਉਂਦੇ ਹਾਂ, ਖਾਂਦੇ ਹਾਂ, ਜੋ ਵੀ ਹੈਗੇ ਆ, ਜਿੱਦਾਂ ਦੇ ਵੀ ਹੈਗੇ ਆ, ਜੋ ਵੀ ਮੇਰੀ ਲਾਈਫ ਦੇ ਵਿੱਚ ਉਹ ਗੱਲਬਾਤ ਹੁੰਦੀ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਹਾਂ। ਤੇ ਤੁਹਾਨੂੰ ਹੁਣ ਫੇਰ ਘਬਰਾਹਟ ਹੋ ਜਾਣੀ ਆ। ਬੀਪੀ ਦੀ ਗੋਲੀ ਲੈ ਲਿਓ ਅੱਜ, ਠੀਕ ਆ? ਬੀਪੀ ਦੀ ਗੋਲੀ ਲਾਏ ਲਓ ਪੱਕੀ, ਕਿਉਂਕਿ ਮੈਂ ਤਾਂ ਰੋਜ਼ ਵੀਡੀਓ ਬਣਾਉਣੀ ਆ। ਪੱਕੀ ਲਾ ਲਓ ਬੀਪੀ ਦੀ ਗੋਲੀ, ਠੀਕ ਆ? ਐਵੇਂ ਤਾਂ ਨਹੀਂ ਕਿਹਾ ਸਿੱਧੂ ਨੇ ਬੀਪੀ ਦੀਆਂ ਲੈਂਦੇ ਗੋਲੀਆਂ, ਠੀਕ ਆ? ਪਹਿਲੀ ਗੱਲ ਕਮੈਂਟ ਨਹੀਂ ਕਰੀਦਾ ਹੁੰਦਾ, ਦੂਜੀ ਗੱਲ ਕਮੈਂਟ ਕਰਕੇ ਉਹਦੇ ਤੇ ਹੀ ਕਾਇਮ ਰਹੀਦਾ ਹੁੰਦਾ। ਤੁਸੀਂ ਤਾਂ ਅਨਫੋਲੋ ਕਰਤਾ ਸੀ ਮੈਨੂੰ, ਅਨਸਬਸਕ੍ਰਾਈਬ ਕੀਤਾ, ਤੁਹਾਨੂੰ ਤਾਂ ਹਾਏ ਘਬਰਾਹਟ ਹੋ ਗਈ। ਆਏ ਦੁਨੀਆ ਆ ਦੇਖ ਲਓ, ਦਰਬਾਰ ਸਾਹਿਬ ਤੇ ਹੁਣ ਕਹਿੰਦੇ ਆ ਵੀ ਬੰਬ ਨਾਲ ਅਟੈਕ ਕਰ ਦੇਣਾ ਆ, ਕਿਤੇ ਬੰਬ ਰੱਖਿਆ ਹੋਇਆ ਆ। ਸੁਣ ਕੇ ਵੀ ਉਹ ਦਿਲ ਨੂੰ ਦਿਮਾਗ ਨੂੰ ਕੁਛ ਹੁੰਦਾ ਆ ਵੀ ਹਨਾ। ਹੁਣ ਉਹ ਬੰਬ ਰੱਖਣ ਵਾਲੇ ਨੂੰ, ਮੇਲ ਕਰਨ ਵਾਲੇ ਨੂੰ ਹੰਕਾਰੀ ਕਹੋਗੇ? ਜੇ ਉੱਥੇ ਬੰਬ ਨਾ ਮਿਲਿਆ ਫਿਰ ਤੁਸੀਂ ਕਿਹਨੂੰ ਕਹੋਗੇ ਕੌਣ ਗਲਤ ਆ? ਗੱਲ ਕਰਨ ਵਾਲੀ ਥਾਂ ਤੇ ਗੱਲ ਕਰੀਦੀ ਹੁੰਦੀ ਹੈ, ਉਹੀ ਫਾਲਤੂ ਨਹੀਂ ਬੋਲੀਦਾ ਹੁੰਦਾ ਆ ਕੇ। ਹੁਣ 10 ਰੁਪਏ ਦੀ ਕੋਈ ਚੀਜ਼ ਪਹਿਲਾਂ ਕਮਾਓ, ਪਹਿਲਾਂ ਕੰਮ ਕਰੋ, ਕੰਮ ਕਰਕੇ ਫਿਰ ਤੁਹਾਨੂੰ ਉਹਦੀ ਸੈਲਰੀ ਮਿਲੂਗੀ। ਮਹੀਨੇ ਬਾਅਦ ਮਿਲ ਜੇ, 10 ਦਿਨਾਂ ਬਾਅਦ ਮਿਲ ਜੇ, ਤੁਸੀਂ ਘੰਟੇ ਬਾਅਦ ਲੈ ਲਵੋ, ਸੈਲਰੀ ਲਓ। ਉਹ ਸੈਲਰੀ ਲੈ ਕੇ ਫਿਰ ਉਸ ਤੋਂ ਬਾਅਦ ਉਹਨੂੰ ਹੱਥ 'ਚ ਫੜੋ, ਦੇਖਿਓ ਸਕੂਨ ਕਿੰਨਾ ਮਿਲਦਾ। ਫਿਰ ਉਹ ਸਕੂਨ ਦੀ ਕੋਈ ਚੀਜ਼ ਲੈ ਕੇ ਆਓ, ਫੇਰ ਦੇਖਿਓ ਸਕੂਨ ਕਿੰਨਾ ਮਿਲਦਾ। ਸਾਨੂੰ ਕਿਸੇ ਨੇ ਨਹੀਂ ਦਿੱਤਾ, ਅਸੀਂ ਚਾਂਦੀ ਦਾ ਚਮਚਾ ਲੈ ਕੇ ਨਹੀਂ ਜੰਮੇ। ਸਾਨੂੰ ਤਾਂ ਕਿਸੇ ਨੇ ਲੋਹੇ ਦਾ ਵੀ ਨਹੀਂ ਦਿੱਤਾ ਹੋਣਾ, ਸਟੀਲ ਦਾ ਵੀ ਨਹੀਂ ਦਿੱਤਾ ਹੋਣਾ। ਸਾਨੂੰ ਤਾਂ ਹੋ ਸਕਦਾ ਮੈਨੂੰ ਤੇ ਮੇਰੇ ਹਸਬੈਂਡ ਨੂੰ ਤਾਂ ਕਿਸੇ ਨੇ ਗੁੜ੍ਹਤੀ ਵੀ ਨਹੀਂ ਦਿੱਤੀ, ਜਿਸ ਹਿਸਾਬ ਨਾਲ ਸਾਡੇ ਨਾਲ ਸਲੂਕ ਹੋ ਰਿਹਾ ਹੁਣ। ਮੱਤਾਂ ਦੇਣ ਵਾਲੀ ਦੁਨੀਆ ਬਹੁਤ ਆਉਂਦੀ ਹੈ। ਆਪਦੀ ਮੱਤ ਆਪਦੇ ਕੋਲ ਰੱਖਿਆ ਕਰੋ। ਜਿਨ੍ਹਾਂ ਨੇ ਨੈਗੇਟਿਵਿਟੀ ਫੈਲਾਉਣੀ ਆ, ਪੋਜ਼ੀਟਿਵਿਟੀ ਹੈਗੀ ਆ ਤਾਂ ਲੈ ਕੇ ਆਓ, ਠੀਕ ਆ? ਪੋਜ਼ੀਟਿਵ ਕਰੀਦਾ ਹੁੰਦਾ ਬੰਦੇ ਨੂੰ, ਡੀਮੋਟੀਵੇਟ ਨਹੀਂ ਕਰੀਦਾ ਹੁੰਦਾ। ਜਿੱਦਾਂ ਹੁਣ ਮੈਂ ਤੁਹਾਨੂੰ ਕਿਹਾ ਨਾ ਵੀ ਕਮਾਈ ਕਰੋ, ਫਿਰ ਕੋਈ ਚੀਜ਼ ਖਰੀਦੋ, ਠੀਕ ਹੈ ਜੀ।